ਸੁਣ ਲੇ ਬਾਰਡਰ ਦੇ ਕੰਡੇ ਦੇ ਉੱਤੇ ਵਧਾਂਤ ਸਬਾ ਹਲਕਾ ਦੇ ਨਾਲੇ ਦੇ ਜਿਹੜੇ ਪਿੰਡ ਹੈ ਬਿਲਕੁਲ ਇਹ ਲਾਸਟ ਵਾਲਾ ਪਿੰਡ ਹੈ ਪੰਜ ਕਦੰਗਿਆਂ ਵਾਲਾ ਪਿੰਡ ਹੈ ਬਿਲਕੁਲ ਤੁਸੀਂ ਬੰਦ ਉੱਤੇ ਆਪਾਂ ਖੜੇ ਆ ਅੱਗੇ 1 ਕਿਲੋਮੀਟਰ ਤੋਂ ਬਾਅਦ ਜਿਹੜਾ ਪਾਕਿਸਤਾਨ ਸ਼ੁਰੂ ਹੋ ਜਾਂਦਾ 1 ਕਿਲੋਮੀਟਰ ਦੇ ਪੱਲੇ ਪੱਸੇ ਤਾਰ ਆ ਉਹਦੇ ਅੰਦਰ ਵੀ ਸਾਡੇ ਕਿਸਾਨਾਂ ਦੀ ਜ਼ਮੀਨ ਹੈ ਆ ਸਾਡਾ ਕਿਸਾਨ ਵੀ ਇੱਕ ਵੀਰ ਖੜਾ ਜੀ ਦੀ ਰਹਿ ਗਈ ਹੈ ਇਹਦੀ ਕੰਬਾਈਨ ਦੇ ਅੰਦਰ ਖਲਾਬ ਹੋ ਗਈ ਹੈ ਬਾਕੀ ਆਪਣੇ ਕਿਸਾਨਾਂ ਨੇ ਕਣਕ ਉਡਕ ਜਿਹੜੀ ਉੱਥੋਂ ਕਟਾਈ ਕਰ ਲੈਂਦੀ ਆ ਬਹੁਤੇ ਗੇਟ ਜਿਹੜੇ ਆ ਬੀਐਸਐਫ ਨੇ ਇੱਕ ਕਹਿੰਦੇ ਕਿਸਾਨ ਕਹਿੰਦੇ ਆ ਕਿ ਬੰਦ ਕਰਤੇ ਆ ਤੇ ਪਰ ਉਹਨਾਂ ਨੇ ਬੜਾ ਸਹਿਯੋਗ ਕੀਤਾ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਕਣਕ ਸੰਭਲੋ ਅੱਜ ਵੀ ਮੇਨੂ ਕਿਸਾਨ ਭਾਈ ਸਾਹਿਬ ਕਹਿਦੇ ਵੀ ਕੋਈ ਗੱਲ ਨਹੀਂ ਸ਼ਾਮ ਤੱਕ ਉਹਨਾਂ ਕਹਿੰਦੇ ਆਂ ਤੁਹਾਡੀ ਕਣਕ ਜਿਹੜੀ ਵਢਾ ਦਾਂਗੇ ਸੋ ਫਸਲਵਾਰੀ ਜਿਹੜੀ ਸਾਡੇ ਬੰਦਿਆਂ ਨੇ ਸੰਭਲ ਲਈ ਆ ਪੱਤ ਨਾ ਹੋਵੇ ਚਿੰਤਾ ਆ ਮੰਨਦੇ ਉੱਤੇ ਵੀ ਕਿਤੇ ਜੰਗ ਨਾ ਲੱਗ ਜਾਏ ਕਿਉਂਕਿ ਇਹਨਾਂ ਪਿੰਡਾਂ ਨੇ ਪਹਿਲਾਂ ਵੀ ਜੰਗ ਆਪਣੇ ਪਿੰਡੇ ਦੇ ਉੱਤੇ ਹੜਾਈ ਹੈ ਇਹਨਾਂ ਨੂੰ ਪਤਾ ਜੰਗ ਕੀ ਹੁੰਦੀ ਹੈ ਜੰਗ ਦਾ ਕੀ ਨੁਕਸਾਨ ਹੁੰਦਾ ਸਭ ਚੀਜ਼ਾਂ ਇਹਨਾਂ ਨੂੰ ਪਤਾ ਹੈ ਤੇ ਮੈਂ ਤਾਂ ਮੇਰੇ ਹਲਕੇ ਦੇ ਲੋਕ ਹੈ ਮੇਦਾ ਡਿਊਟੀ ਹੈ ਕਿ ਮੈਂ ਦੁੱਖ ਸੁੱਖ ਦੇ ਵਿੱਚ ਆਪਣੇ ਹਲਕੇ ਦੇ ਨਾਲ ਖੜਾ ਤੇ ਮੈਂ ਇਹਨਾਂ ਨੂੰ ਮਿਲਣਾ ਆ ਔਖੇ ਟਾਈਮ ਦੇ ਉੱਤੇ ਇਹਨਾਂ ਨੂੰ ਕਹਿਣਾ ਆ ਕਿ ਸਰਕਾਰ ਤੁਹਾਡੇ ਨਾਲ ਆ ਸਰਬੱਤ ਭਗਵਾਂ ਸ੍ਰਮਾਨ ਜੀ ਦੀ ਮੈਂ ਤੁਹਾਡੇ ਨਾਲ ਆ ਜਿੱਥੇ ਵੀ ਲੋੜ ਪਊਗੀ ਤੁਹਾਡੇ ਨਾਲ ਖੜਾਂਗੇ ਤਗੜੇ ਹੋ ਕੇ ਇਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਫੌਜ ਦਾ ਸਾਥ ਦੇਣਾ ਬੀਐਸਐਫ ਦਾ ਸਾਥ ਦੇਣਾ ਸਾਡੇ ਦੇਸ਼ ਦਾ ਵਕਾਫ ਦਾ ਸਵਾਲ ਹੈ ਸਾਡੇ ਦੇਸ਼ ਦੀ ਪਿੱਠ ਨਹੀਂ ਲੱਗਣੀ ਚਾਹੀਦੀ ਸਾਡੀ ਦੇਸ਼ ਦੇ ਉੱਤੇ ਜਿਹੜਾ ਪਾਸਤਾਨ ਦੇ ਵਿੱਚ ਬੈਠੀਆਂ ਮੁਸਲਮ ਜਿਹੜੀਆਂ ਅਤਵਾਦੀ ਜਥੇਬੰਦੀਆਂ ਉਹਨਾਂ ਨੇ ਅਟੈਕ ਕੀਤਾ ਉਹਦਾ ਜਵਾਬ ਦੇਣਾ ਸੋ ਇਸ ਕਰਕੇ ਅੱਜ ਕਾਫੀ ਪਿੰਡਾਂ ਦੇ ਵਿੱਚ ਗਏ ਜੇ ਹੋਰ ਵੀ ਪਿੰਡਾਂ ਦੇ ਵਿੱਚ ਜਾਣਾ ਮੰਤਰੀ ਸਾਹਿਬ ਜਿੱਥੇ ਜਿੱਥੇ ਬਾਰਡਰ ਲੱਗਦੇ ਨੇ ਪੰਜਾਬ ਦੇ ਵਿੱਚ ਉੱਥੇ ਉੱਥੇ ਸਰਕਾਰ ਦੇ ਨੁਮਾਇੰਦੇ ਪਹੁੰਚਣਗੇ ਜਾ ਜਾੜ ਗਏ ਕਿਉਂਦੇ ਸਰਕਾਰ ਜਾਓ ਹੱਥਾਂ ਤੇ ਜਾਊਗੇ ਜਿਹੜੇ ਜਿਹੜੇ ਐਮਐਲਏ ਹੇ ਬਾਰਡਰ ਦੇ ਉੱਤੇ ਜਿੰਨਾ ਦੇ ਹਲਕੇ ਲੱਗਦੇ ਸਭ ਜ਼ਿਆਦੇ ਸਭ ਜਾਣਗੇ ਬਹਿ ਵੀ ਸਰਕਾਰ ਵੀ ਜਾਊਗੀ ਸੀਐਮ ਸਾਹਿਬ ਨੇ ਕਿਹਾ ਕਿ ਜੇ ਲੋੜ ਪਊ ਤਾਂ ਸੀਐਮ ਸਾਹਿਬ ਹੀ ਹੋਣਗੇ ਕੋਈ ਗੱਲ ਨਹੀਂ ਇੱਦਾਂ ਸਰ ਅਖਰ ਜੋ ਜੰਗ ਦੇ ਮਾਹੌਲ ਬਣਦੇ ਆ ਤੇ ਪਿੰਡਾਂ ਨੂੰ ਖਾਲੀ ਕਰਨ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਲਬ ਆਰਡਰ ਦੇ ਲੱਗੇ ਪਿੰਡ ਨੇ ਉਹ ਖਾਲੀ ਕਰਦਾ ਹਾਲ ਦੀ ਘੜੀ ਤੇ ਇਦਾਂ ਦਾ ਕੋਈ ਸਿਗਨਲ ਨਹੀਂ ਆਇਆ ਹਾਲ ਦੀ ਘੜੀ ਫੌਜ ਵੱਲੋਂ ਪੀਐਸਐਫ ਵੱਲੋਂ ਇਦਾਂ ਦਾ ਕੋਈ ਨੀਗਾ ਹਾਲ ਦੀ ਘੜੀ ਤੇ ਸਿਗਨਲ ਸੀਗਾ ਕਿ ਕੰਡਿਆਂ ਵਾਲੀ ਤਾਤ ਤੋਂ ਪਾਰ ਜਿਹੜੀ ਜ਼ਮੀਨ ਹੈ ਉਹ ਚੋਂ ਕਨਕ ਸਾਂਭ ਲਈ ਜਾਵੇ ਉਹ ਲਗਭਗ ਸਾਂਭੀ ਗਈ ਆ ਇਹ ਇੰਦਾਂ ਦਾ ਕੋਈ ਲੱਗੀ ਜੰਗ ਤੇ ਕੋਈ ਘਰ-ਬਾਰ ਕੋ ਅੱਗੇ ਪਿੱਛੇ ਜਾਣਾ ਪਿਆ ਉਹ ਕੋਈ ਨਹੀਂ ਸਾਡੇ ਲੋਕਾਂ ਦਾ ਤਜਰਬਾ ਹੈ ਸਾਡੇ ਲੋਕ ਲੜ ਲਈ ਤਿਆਰ ਆ 65 ਦੀ ਜੰਗ ਜਾਣਾ ਪਿਆ 71 ਦੀ ਜੰਗ ਤੇ ਇਥੋਂ ਬਹੁਤ ਲੋਕ ਦੀ ਗਏ ਉਹ ਉੱਚ ਬਾਦ ਤੇ ਬਣਾ ਲੈਂਦੇ ਆ ਇੱਥੇ ਰੰਦੇ ਆ ਸੋ ਇਸ ਕਰਕੇ ਕੋਈ ਘਬੜਾਉਣ ਦੀ ਲੋੜ ਨਹੀਂ ਸਾਡੇ ਸਭ ਸਿੰਘ ਜਿਹੜੇ ਕੈਂਪ ਨੇ ਜੰਮੂ ਕਸ਼ਮੀਰ ਦੇ ਸੀਐਮ ਦੀ ਸਟੇਟਮੈਂਟ ਵੀ ਸਾਹਮਣੇ ਹੈ ਕਿਸ ਤਰ੍ਹਾਂ ਦੇਤੇ ਨਹੀਂ ਜੰਮੂ ਕਸ਼ਮੀਰ ਦੇ ਸੀਐਮ ਦੀ ਸਟੇਟਮੈਂਟ ਉਹਦੀ ਸਹੀ ਹੈ ਉਹਨੇ ਕਿਹਾ ਵੀ ਚਨੰਦਾ ਵੀ ਕਿਹਾ ਉਹਨੇ ਕਿਹਾ ਮੇਰੇ ਕੋਲ ਸ਼ਬਦ ਨਹੀਂ ਕੋਈ ਮੈਂ ਕੀ ਬਲੈ ਸਾਬ ਤੇ ਬੋਲਾਂ ਜਿਹੜਾ ਵੀ ਮੇਰੇ ਮਾਲ ਜਿਹੜੇ ਗੈਸਟ ਆਏ ਹੀ ਮੇਰੀ ਸਟੇਟ ਦੇ ਵਿੱਚ ਜਿਹੜੇ ਸੈਵ ਕਰਨ ਆਏ ਸੀ ਉਹਨਾਂ ਬੰਦਿਆਂ ਦੀ ਜਾਨ ਚਲੀ ਗਈ ਉਹਨਾਂ ਦਾ ਸਟੇਟਮੈਂਟ ਸੀਗੀ ਲਾਜ਼ਮੀ ਜਿਸ ਸਟੇਟ ਦੇ ਵਿੱਚ ਇਤਾਂ ਦੀ ਕਟੜਾ ਹੁੰਦੀ ਹੈ ਉੱਥੋਂ ਦੇ ਮੁੱਖ ਮੰਤਰੀ ਦੇ ਬਚਾ ਦਿੱਤੇ ਇਹ ਚੀਜ਼ਾਂ ਬੀਤਦੀਆਂ ਕਿਉਂਕਿ ਗਵਰਨਮੈਂਟ ਦੀ ਡਿਊਟੀ ਹੁੰਦੀ ਹੈ ਤੇ ਜੇ ਗਵਰਨਮੈਂਟ ਕਹੀ ਜਾਂਦਾ ਗਵਰਨਮੈਂਟ ਦੇ ਵਸ ਦੀ ਗੱਲ ਨਹੀਂ ਲੈਂਦੀ ਗਵਰਨਮੈਂਟ ਨਹੀਂ ਚਾਹੁੰਦੀ ਹੁੰਦੀ ਵੀ ਕਿਤੇ ਕੋਈ ਕਟੜਾ ਵਾਪਰੇ ਉਹਨਾਂ ਦੀ ਸਟੇਟਮੈਂਟ ਜਿਹੜੀ ਬੜੀ ਮੈਂ ਸਮਝਦਾ ਕਿ ਬਲੇ ਜਜਬਾਤੀ ਸਟੇਟਮੈਂਟ ਸਰ ਅਧੀਨ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਸੱਦੀ ਲੋਕਾਂ ਨੂੰ ਇਹ ਅਪੀਲ ਹੈ ਕਿ ਡਟ ਕੇ ਰਹਿਣਾ ਕਬਲਉਣਾ ਨਹੀਂ ਪੰਜਾਬ ਸਰਕਾਰ ਇਹਨਾਂ ਦੇ ਨਾਲ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਮੁਖਵੰਤੀ ਸਾਹਿਬ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਨਾਲ ਆ ਬਸ ਇਹਨਾਂ ਨੂੰ ਬੇਨਤੀ ਹੈ ਕਿ ਆਪਣੇ ਦੇਸ਼ ਦਾ ਸਵਾਲ ਹੈ ਆਪਾਂ ਫੌਜ ਦਾ ਤੇ ਬੀਐਸਐਫ ਦਾ ਡਟ ਕੇ ਜਿਹੜਾ ਸਾਧਨ ਤੁਸੀਂ ਲੋਕਾਂ ਨੂੰ ਮਿਲਿਓ ਸਰ ਹੱਦਿਆਂ ਨੂੰ ਕੀ ਕਹਿਣਾ ਹੈ ਲੋਕ ਕੈਮ ਨੇ ਖੌਫ ਤੇ ਆ ਗਈ ਹੈ ਪਰ ਇਹ ਉਹ ਲੋਕ ਨੇ ਜਿਨ੍ਹਾਂ ਪਹਿਲਾਂ 65 71 ਕਾਗਲ ਦੀਆਂ ਜੰਗਾਂ ਸਭ ਵੇਖੀਆਂ ਨੇ ਇਹਨਾਂ ਨੂੰ ਪਤਾ ਵੀ ਸਾਨੂੰ ਕੀ ਕਰਨਾ ਪੈਣਾ ਕਾਇਮ ਨਹੀਂ ਚਿੰਤਾ ਤਾਂ ਹੈ ਦੇ ਬਚਾਦੇ ਪਿੰਡ ਜੰਗ ਨਹੀਂ ਲਗਣੀ ਚਾਹੀਦੀ ਇਹਦੇ ਮਾੜਾ ਹਾਲ ਹੈ ਮਾੜਾ ਜੰਗ ਸਾਰੀ ਇਹ ਤਾਂ ਜੰਗ ਵੇਖੀ ਹੈ ਤੇ ਮਾੜਾ ਪਾ ਜੰਗ ਵੇਖੇ ਆ ਬਚਾਦਾਂ ਨੇ ਇਹ ਕਰਕੇ ਚਿੰਤਾ ਤਾਂ ਹੈ ਇਹਨਾਂ ਨੂੰ ਪਰ ਇਹ ਡਰਦੇ ਨਹੀਂ ਕਿਸੇ ਕੋਲੋਂ ਲੜਾਈ ਦਾ ਨਹੀਂ ਮਾੜਾ ਆ ਲੜਾਈ ਜੰਗ ਸ਼ਬਦ ਜਿਹੜਾ ਮਨੁੱਖਤਾ ਦਾ ਮਨੁੱਖਤਾ ਦੇ ਅੰਗੇਸ਼ਟ ਆ ਜੰਗ ਸ਼ਬਦ ਜਿਹੜਾ ਜੰਗ ਨਹੀਂ ਲਗਣੀ ਚਾਹੀਦੀ ਕਿਸੇ ਵੀ ਦੇਸ਼ ਦੀ ਘਰ ਦੀ ਲੜਾਈ ਆ ਪਿੰਡ ਦੀ ਲੜਾਈ ਆ ਦੇਸ਼ ਦੀ ਲੜਾਈ ਆ ਹਮੇਸ਼ਾ ਨੁਕਸਾਨ ਕਰਦੀ ਆ